ਜਿਹੜੀ ਫਿਲਮ ਹੈ, ਉਹ ਮੈਨੂੰ ਲੱਗਿਆ ਸੀ ਵੀ ਮੈਂ ਆਹ ਚੀਜ਼ਾਂ ਮੈਂ ਸਾਰੀਆਂ ਕੀਤੀਆਂ ਹੋਈਆਂ। ਜਿੱਦਾਂ ਹੁਣ ਅੱਜ ਮੈਂ ਇੱਕ ਮਾਸਟਰ ਦਾ ਕਰੈਕਟਰ ਕਰ ਰਿਹਾ, ਤਾਂ ਇਹ ਮਾਸਟਰ ਮੈਂ ਐਕਚੁਅਲ 'ਚ ਮੈਂ ਸਕੂਲ 'ਚ ਪਹਿਲਾਂ ਲੱਗਿਆ ਰਿਹਾ ਮਾਸਟਰ, ਫਿਰ ਮੈਂ ਪੁਲਿਸ, ਮੈਂ ਸਾਰੇ ਕੰਮ ਬੜੇ ਪਾਪੜ ਵੇਲੇ ਲਾਈਫ 'ਚ ਨਾ, ਉਹ ਮੇਰੇ ਕੰਮ ਆ ਰਹੇ ਨੇ ਹੁਣ। ਤਾਂ ਕੁਝ ਕੁ ਚੀਜ਼ਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਲੱਗਦੀਆਂ ਹੁੰਦੀਆਂ ਵੀ ਇਹਨੂੰ ਮੈਂ ਬਹੁਤ ਵਧੀਆ ਕਰੂੰਗਾ, ਤਾਂ ਕਰਕੇ ਫਿਰ ਆਪਾਂ ਯਮਲਾ ਦੇ ਵਿੱਚ ਸਾਰਾ ਕੁਝ ਉਹ ਹੈਗਾ ਜਿਹੜਾ ਕੁਝ ਮੈਂ ਕੀਤਾ ਹੋਇਆ।
ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜੇ ਹੋਏ ਹੋ Punjabi Jeevan ਚੈਨਲ ਨਾਲ। ਅਸੀਂ ਆਸ ਕਰਦੇ ਹਾਂ ਤੁਸੀਂ ਆਪੋ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ ਤੇ ਵਾਹਿਗੁਰੂ ਆਪਣਾ ਮਿਹਰ ਭਰਿਆ ਹੱਥ ਸਦਾ ਤੁਹਾਡੇ ਸਿਰ ਉੱਤੇ ਰੱਖਣ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਸ ਵੀਰ ਬਾਰੇ ਜਿਸ ਨੇ ਸਾਡੇ ਦਿਲਾਂ ਵਿੱਚ ਸਦੀਵੀ ਆਪਣੀ ਥਾਂ ਬਣਾ ਲਈ, ਰਾਜਵੀਰ ਜਵੰਦਾ। ਹਾਂਜੀ, ਉਹੀ ਰਾਜਵੀਰ ਜਵੰਦਾ ਜਿਸ ਨੇ ਆਪਣੇ ਗੀਤਾਂ ਨਾਲ, ਆਪਣੀ ਨਿਮਰਤਾ ਨਾਲ, ਆਪਣੇ ਸੁਰੀਲੇ ਸੁਭਾਅ ਨਾਲ ਲੱਖਾਂ ਦਿਲਾਂ ਨੂੰ ਜਿੱਤ ਲਿਆ ਸੀ। ਪਰ ਅਫਸੋਸ, ਅੱਜ ਉਹ ਸਾਡੇ ਵਿੱਚ ਨਹੀਂ ਹੈ। ਫਿਰ ਵੀ ਉਸ ਦਾ ਨਾਮ, ਉਸ ਦੀ ਕਲਾ ਤੇ ਉਸ ਦਾ ਜਜ਼ਬਾ ਅਜੇ ਵੀ ਹਰ ਦਿਲ ਵਿੱਚ ਵਸਦਾ ਹੈ। ਹਾਲ ਹੀ ਵਿੱਚ ਰਾਜਵੀਰ ਜਵੰਦਾ ਦੇ ਪਰਿਵਾਰ ਵੱਲੋਂ ਇੱਕ ਬਹੁਤ ਹੀ ਭਾਵੁਕ ਪੋਸਟ ਸਾਂਝੀ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਰਾਜਵੀਰ ਜਵੰਦਾ ਦੀ ਆਉਣ ਵਾਲੀ ਫਿਲਮ ਯਮਲਾ ਜਲਦ ਹੀ ਰਿਲੀਜ਼ ਕੀਤੀ ਜਾਵੇਗੀ, ਤਾਂ ਜੋ ਉਸ ਦੀ ਕਲਾ ਨੂੰ ਹਮੇਸ਼ਾ ਯਾਦ ਰੱਖਿਆ ਜਾਵੇ। ਪਰਿਵਾਰ ਨੇ ਫਿਲਮ ਦੇ ਡਾਇਰੈਕਟਰ ਨਾਲ ਵੀ ਗੱਲ ਕਰਕੇ ਇਹ ਫੈਸਲਾ ਕੀਤਾ ਕਿ ਇਹ ਫਿਲਮ ਕਿਸੇ ਵੀ ਹਾਲਾਤ ਵਿੱਚ ਰੁਕਣੀ ਨਹੀਂ ਚਾਹੀਦੀ ਅਤੇ ਜਲਦ ਹੀ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣੀ ਚਾਹੀਦੀ ਹੈ। ਉਹ ਚਾਹੁੰਦੇ ਹਨ ਕਿ ਇਹ ਫਿਲਮ ਰਾਜਵੀਰ ਜਵੰਦਾ ਦੀ ਯਾਦ ਵਿੱਚ ਰਿਲੀਜ਼ ਹੋਵੇ, ਤਾਂ ਜੋ ਉਸ ਦਾ ਡ੍ਰੀਮ ਤੇ ਉਸ ਦਾ ਜਜ਼ਬਾ ਕਦੇ ਨਾ ਮਰੇ। ਉਹਨਾਂ ਵੱਲੋਂ ਸਾਰੇ ਫੈਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਜਦੋਂ ਵੀ ਉਹ ਫਿਲਮ ਰਿਲੀਜ਼ ਹੋਵੇ, ਇਸ ਨੂੰ ਵੱਧ ਤੋਂ ਵੱਧ ਸਪੋਰਟ ਕੀਤਾ ਜਾਵੇ। ਇਹ ਸਿਰਫ ਇੱਕ ਫਿਲਮ ਨਹੀਂ, ਇੱਕ ਭਾਵਨਾ ਹੈ, ਇੱਕ ਯਾਦ ਹੈ, ਇੱਕ ਜਿੰਦਾ ਜਜ਼ਬਾ ਹੈ। ਜਦੋਂ ਰਾਜਵੀਰ ਜਵੰਦਾ ਫਿਲਮ ਯਮਲਾ ਦੇ ਸੈੱਟ ਤੇ ਸੀ ਤਾਂ ਉਸ ਨੇ ਕਈ ਯਾਦਗਾਰੀ ਪਲ ਜੋ ਕੈਮਰੇ ਵਿੱਚ ਕੈਦ ਕੀਤੇ ਗਏ ਹਨ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਫਿਲਮ ਵਿੱਚ ਉਹਨਾਂ ਦਾ ਰੋਲ ਕਿਹੜਾ ਹੈ, ਤਾਂ ਉਸ ਨੇ ਮਿੱਠੀ ਤੇ ਮੁਸਕਰਾਹਟ ਨਾਲ ਕਿਹਾ, "ਇਸ ਫਿਲਮ ਵਿੱਚ ਮੈਂ ਇੱਕ ਮਾਸਟਰ ਦਾ ਰੋਲ ਕਰ ਰਿਹਾ ਹਾਂ।" ਉਸ ਦਾ ਇਹ ਜਵਾਬ ਸੁਣ ਕੇ ਸਭ ਖੁਸ਼ ਹੋ ਗਏ, ਕਿਉਂਕਿ ਉਹ ਰੋਲ ਵੀ ਉਸ ਦੀ ਹਕੀਕਤ ਨਾਲ ਜੁੜਿਆ ਸੀ। ਰਾਜਵੀਰ ਜਵੰਦਾ ਗਾਇਕ ਹੀ ਨਹੀਂ, ਉਹ ਇੱਕ ਸੱਚਾ ਮਾਸਟਰ ਵੀ ਰਹਿ ਚੁੱਕਿਆ ਹੈ, ਜਿਸ ਨੇ ਸਿੱਖਿਆ ਦੇ ਖੇਤਰ ਵਿੱਚ ਵੀ ਆਪਣੀ ਸੇਵਾ ਨਿਭਾਈ ਸੀ। ਉਸ ਨੇ ਆਪਣੇ ਜੀਵਨ ਵਿੱਚ ਹਰ ਕੰਮ ਇਮਾਨਦਾਰੀ ਨਾਲ ਕੀਤਾ। ਉਸ ਦਾ ਸੁਪਨਾ ਸੀ ਕਿ ਜਿਵੇਂ ਉਸ ਨੇ ਗਾਇਕੀ ਨਾਲ ਲੋਕਾਂ ਦੇ ਦਿਲ ਜਿੱਤੇ, ਇੱਕ ਦਿਨ ਉਹ ਪੁਲਿਸ ਦੇ ਰੋਲ ਵਿੱਚ ਵੀ ਲੋਕਾਂ ਨੂੰ ਪ੍ਰੇਰਿਤ ਕਰੇਗਾ।
ਉਸਨੇ ਖੁਦ ਦੱਸਿਆ ਕਿ ਗਾਇਕੀ ਵਿੱਚ ਆਉਣ ਤੋਂ ਪਹਿਲਾਂ ਉਹ ਪੁਲਿਸ ਡਿਪਾਰਟਮੈਂਟ ਵਿੱਚ ਨੌਕਰੀ ਕਰਦਾ ਸੀ ਤੇ ਉਸਦੀ ਇੱਛਾ ਸੀ ਕਿ ਉਹ ਇੱਕ ਐਸੀ ਫਿਲਮ ਕਰੇ ਜਿੱਥੇ ਉਹ ਪੁਲਿਸ ਵਾਲੇ ਦਾ ਰੋਲ ਨਿਭਾ ਕੇ ਲੋਕਾਂ ਨੂੰ ਪ੍ਰੇਰਨਾ ਦੇ ਸਕੇ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਰਾਜਵੀਰ ਜਵੰਦਾ ਆਪਣੇ ਸੁਪਨੇ ਨੂੰ ਦਿਲ ਵਿੱਚ ਹੀ ਲੈ ਕੇ ਚਲਾ ਗਿਆ, ਪਰ ਉਸਦੇ ਸਾਥੀ ਕਲਾਕਾਰਾਂ, ਪਰਿਵਾਰ ਤੇ ਚਾਹੁਣ ਵਾਲਿਆਂ ਨੇ ਇਹ ਫੈਸਲਾ ਕੀਤਾ ਕਿ ਉਸਦੀ ਅਧੂਰੀ ਤਮੰਨਾ ਨੂੰ ਪੂਰਾ ਕਰਕੇ ਰਹਿਣਗੇ। ਉਸਦੀ ਭੈਣ ਨੇ ਉਸਦੀ ਅੰਤਿਮ ਅਰਦਾਸ ਦੌਰਾਨ ਇੱਕ ਬਹੁਤ ਹੀ ਭਾਵੁਕ ਗੱਲ ਦੱਸੀ ਸੀ। ਉਹ ਕਹਿੰਦੀ ਸੀ ਕਿ ਰਾਜਵੀਰ ਜਵੰਦਾ ਅਕਸਰ ਆਪਣੀ ਪਤਨੀ ਨੂੰ ਕਹਿੰਦਾ ਸੀ, ਜੇ ਮੈਂ ਕਦੇ ਗੁੰਮ ਹੋ ਜਾਵਾਂ ਤਾਂ ਮੈਨੂੰ ਪਹਾੜਾਂ ਵਿੱਚ ਆ ਕੇ ਲੱਭ ਲੈਣਾ। ਤੇ ਅੱਜ ਉਹ ਸੱਚਮੁੱਚ ਹੀ ਪਹਾੜਾਂ ਵਿੱਚ ਗੁੰਮ ਹੋ ਗਿਆ, ਜਿੱਥੋਂ ਕੋਈ ਵਾਪਸ ਨਹੀਂ ਆਉਂਦਾ। ਇਹ ਗੱਲ ਸੁਣ ਕੇ ਹਰ ਇੱਕ ਦਾ ਦਿਲ ਰੋ ਪਿਆ ਸੀ। ਰਾਜਵੀਰ ਜਵੰਦਾ ਦਾ ਤੁਰ ਜਾਣਾ ਸਿਰਫ ਪਰਿਵਾਰ ਦਾ ਘਾਟਾ ਨਹੀਂ, ਇਹ ਸਾਰੇ ਪੰਜਾਬੀ ਸੰਗੀਤ ਜਗਤ ਲਈ ਇੱਕ ਵੱਡਾ ਨੁਕਸਾਨ ਹੈ, ਪਰ ਉਸ ਦਾ ਕੰਮ, ਉਸ ਦੀ ਮਿਹਨਤ ਤੇ ਉਸ ਦੀ ਨਰਮੀ ਸਾਨੂੰ ਹਮੇਸ਼ਾ ਪ੍ਰੇਰਨਾ ਦਿੰਦੀ ਰਹੇਗੀ। ਹੁਣ ਜਦੋਂ ਫਿਲਮ ਯਮਲਾ ਰਿਲੀਜ਼ ਹੋਣ ਜਾ ਰਹੀ ਹੈ, ਆਓ ਅਸੀਂ ਸਾਰੇ ਮਿਲ ਕੇ ਇਹ ਵਚਨ ਲਈਏ ਕਿ ਇਸ ਫਿਲਮ ਨੂੰ ਵੱਧ ਤੋਂ ਵੱਧ ਸਪੋਰਟ ਕਰਾਂਗੇ। ਇਹ ਸਿਰਫ ਇੱਕ ਮਨੋਰੰਜਕ ਫਿਲਮ ਨਹੀਂ, ਇਹ ਰਾਜਵੀਰ ਜਵੰਦਾ ਦੀ ਆਖਰੀ ਯਾਦ, ਉਸ ਦਾ ਸੁਪਨਾ ਤੇ ਉਸ ਦੀ ਵਿਰਾਸਤ ਹੈ। ਜਦੋਂ ਤੁਸੀਂ ਫਿਲਮ ਦੇ ਪੋਸਟਰ ਜਾਂ ਟ੍ਰੇਲਰ ਵੇਖੋ ਤਾਂ ਇੱਕ ਪਲ ਲਈ ਉਸ ਦੀ ਮੁਸਕਰਾਹਟ ਯਾਦ ਕਰੋ, ਜਿਵੇਂ ਉਹ ਹਮੇਸ਼ਾ ਕਹਿੰਦਾ ਸੀ, ਮੇਰੇ ਗਾਣੇ ਜਦ ਤੱਕ ਤੁਸੀਂ ਸੁਣਦੇ ਰਹੋਗੇ, ਮੈਂ ਕਦੇ ਨਹੀਂ ਮਰਾਂਗਾ। ਅਤੇ ਸੱਚਮੁੱਚ ਉਹ ਕਦੇ ਨਹੀਂ ਮਰਿਆ। ਉਹ ਸਾਡੀਆਂ ਯਾਦਾਂ ਵਿੱਚ, ਸਾਡੇ ਦਿਲਾਂ ਵਿੱਚ ਤੇ ਹਰ ਇੱਕ ਸੁਰ ਵਿੱਚ ਜਿਉਂਦਾ ਰਹੇਗਾ। ਅਸੀਂ ਵਾਹਿਗੁਰੂ ਕੋਲ ਅਰਦਾਸ ਕਰਦੇ ਹਾਂ ਕਿ ਉਹ ਰਾਜਵੀਰ ਜਵੰਦਾ ਵੀਰ ਨੂੰ ਆਪਣੇ ਚਰਨਾਂ ਵਿੱਚ ਉੱਚਾ ਦਰਜਾ ਬਖਸ਼ਣ ਤੇ ਉਸਦੇ ਪਰਿਵਾਰ ਨੂੰ ਇਹ ਭਾਣਾ ਮੰਨਣ ਦੀ ਤਾਕਤ ਬਖਸ਼ਣ। ਜੇ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਔਨ ਕਰਨਾ ਤਾਂ ਜੋ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।